ਵਾਲਮੀਕੀ ਜੀ, ਜੈ ਗੁਰੂ ਗਿਆਨ ਨਾਥ ਜੀ। ਸੋ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਮੋਹਾਲੀ ਵਿਖੇ ਜਿਹੜਾ ਇੱਕ ਲੰਬਾ ਮੋਰਚਾ ਜਿਹੜਾ ਆ, ਉਹ ਸ਼ਡਿਊਲ ਕਾਸਟਾਂ ਦੀ ਰਿਜ਼ਰਵੇਸ਼ਨ ਦੇ ਜਿਹੜਾ ਆ ਕੁਤਰਨ ਵਾਲੇ ਲੋਕਾਂ ਦੇ ਅਗੇਂਸਟ ਜਿਹੜਾ ਉਹ ਲੱਗਿਆ ਸੀਗਾ, ਜਿਨ੍ਹਾਂ ਨੇ ਸ਼ਡਿਊਲ ਕਾਸਟਾਂ ਨਾਲ ਧੋਖਾ ਕੀਤਾ ਸੀਗਾ, ਉਹਨਾਂ ਦੇ ਖਿਲਾਫ ਜਿਹੜਾ ਆ ਉਹ ਚੋਰ ਫੜੋ ਰਿਜ਼ਰਵੇਸ਼ਨ ਮੋਰਚਾ ਜਿਹੜਾ ਆ ਉਹ ਮੋਹਾਲੀ ਵਿਖੇ ਬੜਾ ਲੰਬਾ ਜਿਹੜਾ ਚੱਲਿਆ ਸੀਗਾ ਸਾਥੀਓ, ਜਿਹਦਾ ਸਾਰੇ ਪੰਜਾਬ ਦੇ ਵਿੱਚ ਵਸਦੇ SC ਸਮਾਜ ਨੂੰ ਪਤਾ ਹੈ। ਸੋ ਇਸੇ ਤਰ੍ਹਾਂ ਇੱਕ ਬਹੁਤ ਜ਼ਿਆਦਾ ਵਿਸ਼ੇਸ਼ ਜਿਹੜੀ ਜਾਣਕਾਰੀ ਸਾਰੀ ਸਮੁੱਚੇ ਸਮਾਜ ਦੇ ਮੈਂ ਲੈ ਕੇ ਆਉਣਾ ਚਾਹੁੰਦਾ ਉਹਨਾਂ ਨੂੰ ਧਿਆਨ 'ਚ ਕਿ ਜਿਹੜਾ ਅੰਮ੍ਰਿਤ ਮਾਨ ਹੈ, ਉਸ ਦੇ ਪਿਤਾ ਵੱਲੋਂ ਜਿਹੜਾ ਆ ਉਹ ਜਾਅਲੀ SC certificate ਬਣਾ ਕੇ ਜਿਹੜੀ ਸਾਡੀ ਨੌਕਰੀ, ਸਾਡੇ ਪਰਿਵਾਰ ਦੀ ਨੌਕਰੀ ਜਿਹੜੀ ਸਾਡੇ ਪਰਿਵਾਰ ਕਿਸੇ ਨੂੰ ਮਿਲਣੀ ਸੀਗੀ, ਉਸ ਨੇ ਉਹਦੇ ਉੱਤੇ ਜਾਅਲੀ ਜਿਹੜੀ ਨੌਕਰੀ ਕਰਕੇ ਜਿਹੜਾ ਹੈ ਉਹ SC ਸਮਾਜ ਦਾ ਹੱਕ ਖਾਧਾ ਸੀਗਾ, ਸਾਡੇ ਹੱਕ ਦੇ ਉੱਤੇ ਡਾਕਾ ਮਾਰਿਆ ਹੈ। ਸੋ ਇਸ ਕਰਕੇ ਸਾਥੀਓ, ਅੰਮ੍ਰਿਤ ਸਿੰਘ ਮਾਨ, ਉਹਦਾ ਪਿਤਾ ਤੇ ਜਿਹੜਾ ਉਹ ਵਿਦੇਸ਼ ਭੱਜ ਗਿਆ ਹੈ। ਤੋ ਅੰਮ੍ਰਿਤ ਸਿੰਘ ਮਾਨ ਜਿਹੜਾ ਆ, ਸਿੰਗਰ ਜਿਹੜਾ ਆ, ਉਹਦੇ ਵੱਲੋਂ ਜਿਹੜਾ ਆ ਫਿਰੋਜ਼ਪੁਰ ਵਿਖੇ ਇੱਕ ਮੇਲੇ ਦੇ ਵਿੱਚ ਜਿਹੜਾ ਉਹ ਪਹੁੰਚ ਰਿਹਾ ਆ। ਸੋ ਉੱਥੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਕਿ ਉਹਨੂੰ ਜਿਹੜਾ ਆ ਉਸ ਮੇਲੇ ਦੇ ਵਿੱਚੋਂ ਉਹਦਾ ਅਖਾੜਾ ਜਿਹੜਾ ਉਹ ਰੋਕਿਆ ਜਾਵੇ ਤੇ ਪੰਜਾਬ ਦੇ ਕਿਸੇ ਹੋਰ ਵਧੀਆ ਪਰਿਵਾਰਕ ਜਿਹੜਾ ਸਿੰਗਰ ਆ, ਉਹਨੂੰ ਜਿਹੜਾ ਉੱਥੇ ਲਾਇਆ ਜਾਵੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਜੇਕਰ ਅੰਮ੍ਰਿਤ ਮਾਨ ਜਿਹੜਾ ਆ ਉੱਥੇ ਆ ਕੇ ਉਸ ਮੇਲਾ ਨੂੰ ਲਗਾਉਂਦਾ ਆ ਤੇ ਉੱਥੇ ਅਖਾੜਾ ਲਾਉਂਦਾ ਆ, ਤੇ ਇਸ ਦੇ ਵਿੱਚ ਸਿੱਧੇ ਤੌਰ ਤੇ ਸ਼ਡਿਊਲ ਕਾਸਟਾਂ ਨਾਲ ਧੱਕਾ ਤੇ ਧੋਖਾ ਕਰਨ ਵਾਲੇ ਲੋਕਾਂ ਨੂੰ ਜਿਹੜਾ ਆ ਉਹ ਪ੍ਰਸ਼ਾਸਨ ਹੱਲਾਸ਼ੇਰੀ ਦੇ ਰਿਹਾ, ਜਿਸ ਤਰ੍ਹਾਂ ਪਹਿਲਾਂ ਵੀ ਉਹਨੂੰ ਜਿਹੜਾ ਹੱਲਾਸ਼ੇਰੀ ਦੇ ਕੇ ਬਾਹਰ ਭੇਜਿਆ ਗਿਆ ਆ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਆ, ਮੈਂ ਆਪਣੇ ਸਾਰੇ ਸਮਾਜ ਨੂੰ ਵੀ ਅਪੀਲ ਕਰਦਾ ਕਿ ਜੇਕਰ ਅੰਮ੍ਰਿਤ ਮਾਨ ਦਾ ਜਿਹੜਾ ਉੱਥੇ ਅਖਾੜਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਜਿਹੜਾ ਆ ਪੂਰਜੋਰ ਜਿਹੜਾ ਉਹਦਾ ਵਿਰੋਧ ਕਰਾਂਗੇ ਤੇ ਅੰਮ੍ਰਿਤ ਮਾਨ ਦਾ ਜਿਹੜਾ ਅਸੀਂ ਪੂਰਨ ਤੌਰ ਤੇ ਵਿਰੋਧ ਕਰਾਂਗੇ, ਕਿਉਂਕਿ ਉਹਦੇ ਪਿਤਾ ਵੱਲੋਂ ਜਿਹੜਾ ਆ ਉਹ ਸਾਡੇ ਅਧਿਕਾਰ ਖਾ ਕੇ ਆਪ ਜਿਹੜਾ ਵਿਦੇਸ਼ ਭੱਜ ਗਿਆ ਅਤੇ ਜਿਹੜਾ ਆ ਉਹਦੇ ਖਿਲਾਫ ਜਿਹੜੀ ਕੰਪਲੇਂਟ ਜਿਹੜੀ ਆ ਉਹ ਬਿਲਕੁਲ ਅਸੀਂ ਕੀਤੀ ਸੀਗੀ ਤੇ ਉਸ ਕੰਪਲੇਂਟ ਦੇ ਵਿੱਚ ਉਹ ਜਿਹੜਾ ਪੇਸ਼ ਨਹੀਂ ਹੋਇਆ। ਇਸ ਕਰਕੇ ਸਾਡੀ ਜ਼ਿਲ੍ਹਾ ਪ੍ਰਸ਼ਾਸਨ, ਮਾਨਯੋਗ ਜ਼ਿਲ੍ਹਾ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਅਪੀਲ ਆ ਕਿ ਅੰਮ੍ਰਿਤ ਸਿੰਘ ਮਾਨ ਨੂੰ ਜਿਹੜਾ ਆ ਉੱਥੇ ਨਾ ਲਾ ਕੇ ਕਿਸੇ ਹੋਰ ਸਿੰਗਰ ਨੂੰ ਲਾਇਆ ਜਾਵੇ ਤੇ ਇਹ ਜਿਹੜਾ ਮੇਲਾ ਹੈ ਬਿਲਕੁਲ ਸ਼ਾਂਤਮਈ ਤੇ ਬੜੇ ਸੁਚੱਜੇ ਢੰਗ ਨਾਲ ਜਿਹੜਾ ਹੈ ਪੰਜਾਬ ਦੇ ਵਿੱਚ ਕੀਤਾ ਜਾਵੇ। ਸਾਨੂੰ ਵੀ ਖੁਸ਼ੀ ਆ ਕਿ ਐਡਾ ਸੋਹਣਾ ਜਿਹੜਾ ਪ੍ਰਬੰਧ ਜਿਹੜਾ ਆ ਫਿਰੋਜ਼ਪੁਰ ਵਿਖੇ ਕੀਤਾ ਜਾ ਰਿਹਾ, ਪਰ ਇਹ ਜਿਹੜਾ ਵਿਅਕਤੀ ਇਹਦੇ ਜਿਹੜੇ ਪਿਤਾ ਵੱਲੋਂ ਸਾਡੇ ਨਾਲ, ਸਾਡੇ ਸਮਾਜ ਨਾਲ, SC ਭਾਈਚਾਰੇ ਨਾਲ ਧੋਖਾ ਕਰਤਾ ਗਿਆ ਹੈ। ਇਸ ਕਰਕੇ ਅਸੀਂ ਜਿਹੜਾ ਸ਼ਡਿਊਲ ਕਾਸਟ ਸਮਾਜ, SC ਸਮਾਜ ਜਿਹੜਾ ਇਹਦਾ ਪੂਰਨ ਵਿਰੋਧ ਕਰਾਂਗੇ। ਸੋ ਕਿਰਪਾ ਕਰਕੇ ਇਹ ਜਿਹੜਾ ਆ ਪ੍ਰਸ਼ਾਸਨ ਇਹ ਚੀਜ਼ ਨੂੰ ਸੰਜੀਦਗੀ ਨਾਲ ਲਵੇ, ਨਹੀਂ ਤੇ ਵੇਖੋ ਸਮਾਜ ਜਿਹੜਾ ਆ ਉਹ ਇਹਦਾ ਪੂਰਨ ਵਿਰੋਧ ਕਰੇਗਾ। ਇਹ ਸਾਡੀ ਅਪੀਲ ਹੈਗੀ ਆ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।